ਦਿਨ ਦਿਹਾੜੇ ਇੱਕ ਔਰਤ ਦੀ ਚੈਨ ਖੋਹ ਕੇ ਖੋਹਬਾਜ਼ ਫਰਾਰ ਹੋਏ ਨੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, ਇਹ ਮਾਮਲਾ ਹੈ ਮੋਹਾਲੀ ਦੇ ਪੌਸ਼ ਇਲਾਕਾ ਸੈਕਟਰ 86 ਦਾ, ਜਿੱਥੇ ਇੱਕ ਔਰਤ ਜੋ ਕਿ ਗੱਡੀ ਤੋਂ ਉਤਰੀ ਹੀ ਸੀ ਕਿ ਦੋ ਬਾਈਕ ਸਵਾਰ ਚੋਰਾਂ ਨੇ ਉਸ ਦੇ ਗਲੇ ਤੇ ਝਪੱਟਾ ਮਾਰ ਕੇ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਗਏ, ਜਿਸ ਦੀ ਵੀਡੀਓ ਇੱਕ ਰਾਹ ਜਾਂਦੇ ਵਿਅਕਤੀ ਵੱਲੋਂ ਬਣਾਈ ਗਈ ਹੈ। ਦਰਅਸਲ ਬਾਈਕ ਸਵਾਰ ਦੋ ਨੌਜਵਾਨ, ਜਿਨ੍ਹਾਂ ਨੇ ਕਾਲੇ ਰੰਗ ਦੀ ਹੀ ਬਾਈਕ ਅਤੇ ਕਾਲੇ ਹੀ ਰੰਗ ਦੇ ਕੱਪੜੇ ਪਾਏ ਹੋਏ ਸਨ, ਇਹਨਾਂ ਚੋਰਾਂ ਨੇ ਇਸ ਔਰਤ ਦੀ ਚੇਨ ਖੋਹ ਕੇ ਉੱਥੋਂ ਫਰਾਰ ਹੋਏ ਨੇ। ਸੋ ਹੁਣ ਇਹਨਾਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਭਾਜੀ, ਆਹ ਦੇਖ ਲਓ ਮੋਹਾਲੀ ਦਾ ਹਾਲ। ਇਸ ਟਾਈਮ ਆਪਾਂ ਬੜੇ ਪੌਸ਼ ਏਰੀਆ ਆਪਾਂ ਕਹਿ ਸਕਦੇ ਆ, ਇਸ ਸੈਕਟਰ ਦੇ ਵਿੱਚ ਖੜੇ ਆ, ਸੈਕਟਰ 86, ਤੇ ਉਹ ਭੈਣ ਜੀ ਖੜੇ ਨੇ। ਇਹਨਾਂ ਦੀ ਇੱਕ ਚੈਨ ਹੁਣੇ ਲੈ ਕੇ ਗਿਆ ਬੰਦਾ, ਬੜੀ ਸਪੀਡ ਦੇ ਵਿੱਚ ਭੱਜਿਆ। ਉਹਦੇ ਪਿੱਛੇ ਇੱਕ ਬਾਈਕ ਵੀ ਲੱਗਿਆ, ਗੱਡੀ ਵੀ ਲੱਗੀ ਏ, ਪਰ ਉਹ ਫੜਿਆ ਨਹੀਂ ਗਿਆ। ਤੁਸੀਂ ਦੇਖ ਸਕਦੇ ਹੋ, ਲਾਈਵ ਤੁਹਾਨੂੰ ਦਿਖਾ ਰਹੇ ਆ ਮੋਹਾਲੀ ਦੇ ਇਹ ਸੈਕਟਰ 86 ਦੇ ਵਿੱਚ ਚੈਨ ਸਨੈਚਿੰਗ ਹੁਣੇ ਹੋਈ ਹੈ। ਸ਼ਰੇਆਮ ਬੰਦਾ ਇੱਥੋਂ ਲੈ ਕੇ ਗਿਆ। ਬਾਈਕ ਸਵਾਰ ਸੀ ਦੋ, ਕਾਲੇ ਕੱਪੜੇ ਪਾਏ ਸੀ ਉਹਨਾਂ ਨੇ, ਕਾਲਾ ਹੀ ਬਾਈਕ ਸੀਗਾ, ਬਹੁਤ ਤੇਜ਼ ਲੱਭਿਆ। ਤੇ ਇਹ ਅੰਕਲ ਜੀ, ਕੀ ਹੋਇਆ?
ਚੇਨ ਲੈ ਕੇ ਮਾਰ ਗਿਆ ਮੈਡਮ ਦੀ ਜੀ ਖਿੱਚ ਕੇ।
ਹੁਣੇ ਗਿਆ ਭੈਣ ਜੀ, ਤੁਸੀਂ ਸੱਟ ਵੀ ਲੱਗੀ ਤੁਹਾਡੇ?
ਅਸੀਂ ਕਾਰ ਤੋਂ ਨਿਕਲੇ, ਬਸ ਕੱਟ ਮਾਰਿਆ ਬੜੀ
ਬਾਈਕ ਸਵਾਰ ਦੇ ਤੋਂ।
ਤੇ ਆ ਤੁਸੀਂ ਦੇਖ ਸਕਦੇ ਹੋ, ਆ ਭੈਣ ਜੀ ਦੀ ਚੈਨ ਹੈ ਜਿਹੜਾ ਹੁਣੇ ਬੰਦਾ ਲੈ ਗਿਆ। ਉਹ ਇੱਕ ਮੋਟਰਸਾਈਕਲ ਲੱਗਿਆ ਤੁਹਾਡੇ ਨਾਲ ਸੀਗਾ ਉਹ ਜਿਹੜਾ ਉਹਦੇ ਪਿੱਛੇ ਗਿਆ?
ਨਹੀਂ, ਨਹੀਂ, ਕੋਈ ਵੀ ਨਾਲ ਨਹੀਂ, ਉਹੀ ਗਏ ਆ।
ਤੁਸੀਂ ਹੁਣੇ ਗੱਡੀ ਚੋਂ ਉਤਰੇ ਸੀਗੇ?
ਹਾਂਜੀ।
ਜਿਹੜੇ ਦੋ ਬਾਈਕ ਸਵਾਰ।